ਉਹਦੇ ਕਿਸੇ ਦਾ ਉਹਦਾ ਆਸਰਾ ਨਾ ਭਰਾ ਦਾ, ਨਾ ਭੈਣ ਦਾ, ਨਾ ਪਿਓ ਦਾ।
ਕੀ ਨਾਮ ਕੀ ਸੀ ਜੋ ਚੱਲ?
ਉਹਦਾ ਨਾਮ ਅਮਰ ਸਿੰਘ।
ਕਿੰਨੀ ਕਿੰਨੀ ਉਮਰ ਹੋਈ?
ਅਮਰਪਾਲ। 35 ਸਾਲ।
ਜੀ, ਇਹ ਵਿਆਹ ਕੇ ਕੁਆਰਾ?
ਨਹੀਂ ਜੀ, ਵਿਆਹੇ ਆ, ਦੋ ਬੱਚੇ ਆ, ਇੱਕ ਗੁੱਡੀ, ਕਾਕਾ। ਹਾਂਜੀ।
ਕੀ ਜਿਹੜੀ ਦਾਰੂ ਪੀਤੀ ਹੈ, ਕਿੱਥੋਂ ਪੀ ਕੇ ਆਏ?
ਇਹ ਜੀ ਜਾਂਦਾ ਤਾਂ ਹੁੰਦਾ ਸੀ ਥਰੀਏਵਾਲ ਪੀਣ, ਤੇ ਪਹਿਲੋਂ ਪੀ ਕੇ ਕੰਮ ਤੇ ਵੀ ਜਾਂਦਾ ਸੀ, ਸ਼ਾਮਾਂ ਨੂੰ ਫੇਰ ਆਣ ਕੇ ਪੈਕ ਕਰਾ ਕੇ ਰੋਟੀ ਖਾ ਕੇ ਆਨੰਦ ਨਾਲ ਪੈ ਜਾਂਦਾ ਸੀ। ਕੱਲ੍ਹ ਜਦੋਂ ਪੀ ਕੇ ਆਇਆ ਉੱਠਿਆ ਤੇ ਜ਼ਿਆਦਾ ਤੰਗ ਹੋ ਗਿਆ ਮੁੜ ਕੇ।
ਦੱਸਿਆ ਘਰੇ ਆ ਕੇ ਕੁਝ ਕਿ ਕੀ ਹੋਣਾ?
ਆਂਦਾ ਮੇਰੇ ਦਿਲ ਨੂੰ ਕੁਝ ਹੁੰਦਾ।
ਕਿੱਥੋਂ ਪੀ ਕੇ ਆਏ?
ਹਾਂਜੀ, ਇਹ ਕੁੜੀ ਦਾ ਵੀ ਦਿਲ ਨੂੰ ਆਂਦਾ ਮੇਰੇ ਕੁਛ ਹੁੰਦਾ, ਤੇ ਮੈਂ ਨਿਮਕਾ ਲਿਆ ਕੇ ਦਿੱਤਾ ਵਾ, ਤੇ ਮੁੜ ਕੇ ਮਾੜਾ ਜਿਹਾ ਟਿਕਿਆ, ਫੇਰ ਜਿਹੜਾ 8:30 8:45 ਨਾਲ ਇਹਦੀ ਜਾਨ ਜਿਹੜੀ ਕਿ ਟੁੱਟਣ ਫਸਣ ਡਿਆ ਵੀ ਮੈਂ ਤਰਲੇ ਲੈਣ ਡਿਆ ਪਿਆ। ਫਿਰ ਆਪਾਂ ਹਸਪੀਟਲ ਲੈ ਗਏ ਆ ਤੇ ਉਹਨਾਂ ਵੇਖਿਆ ਤੇ ਫਿਰ ਉਹਨਾਂ ਕਿਹਾ ਵੀ ਇਹ ਪੂਰਾ ਵਾ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਜੀ ਅਸੀਂ ਬੱਚਿਆਂ ਦਾ ਹੀ ਸੋਚਣਾ ਚਾਹੁੰਦੇ ਆ ਕਿ ਬੱਚਿਆਂ ਦਾ ਸੋਚਿਆ ਜਾਵੇ ਤੇ ਉਹਦੀ ਲੜ ਲੱਗੀ ਉਹਦਾ ਸੋਚਿਆ ਚਾਹੀਦਾ, ਹੋਰ ਸਾਨੂੰ। ਹਾਂਜੀ।
ਕੀ ਕਹਿਣਾ?
ਸਰ ਪੀ ਕੇ ਆਏ ਬਸ, ਮੈਨੂੰ ਬਸ ਇਹੋ ਕਹਿੰਦਾ ਮੇਰੇ ਦਿਲ ਨੂੰ ਕੁਝ ਹੁੰਦਾ, ਲਿਮਕਾ ਮਕਾ, ਮੁੜ ਕੇ ਨਹੀਂ ਬਸ ਕੁਛ ਕਿਹਾ ਹੈਗਾ। ਅਸੀਂ ਮੁੜ ਕੇ ਹਸਪੀਟਲ ਖੜਿਆ ਜੇ। ਹਾਂਜੀ।
ਉਹਨਾਂ ਦੱਸਿਆ ਕੁਝ ਦਾਰੂ ਪੀ ਕੇ ਕੀ ਗੱਲ ਸੀ, ਕਿੱਥੋਂ ਪੀਤੀ ਇਹਨੇ, ਕਿੱਦਾਂ?
ਉਹ ਤੋਂ ਮੁੜ ਕੇ ਛੇਤੀ ਉਹਨਾਂ ਨੇ ਵਾਪਸ ਕਰ ਦਿੱਤੀ।
ਨਹੀਂ ਨਹੀਂ, ਠੀਕ ਹੈ ਬਲਜੀਤ ਇੱਥੇ।
ਹਾਂਜੀ।
ਦੱਸੋ ਭੈਣ ਜੀ।
ਉਹ ਮੇਰਾ ਬਸ ਸਾਥ ਦਿੰਦੇ, ਮੈਂ ਤੇ ਢਿੱਲੀ ਮੱਠੀ ਰਹਿੰਦੀ, ਉਹ ਮੇਰੇ ਬੱਚਿਆਂ ਨੂੰ ਖਵਾਉਂਦਾ ਸੀ। ਬਸ ਕੱਲ੍ਹ ਹੀ ਪੀਤੀ ਹੈ ਬਸ, ਤੇ ਉਹ ਜਿਹੜੀ ਜਾਨ ਲੈ ਕੇ ਉਹਦੀ ਚੱਲੀ।
ਕੰਮ ਕਰਦੇ
ਰਾਜ ਮਿਸਤਰੀ।
ਕਿੰਨੇ ਬੱਚੇ ਜੀ ਪਿੱਛੇ ਉਹਨਾਂ ਦੇ?
ਆ ਕਾਕਾ ਤੇ ਗੁੜੀਆ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਜੀ। ਮੰਗ ਮੇਰੇ ਬੱਚਿਆਂ ਦਾ ਸੋਚਿਆ ਜਾਵੇ ਤੇ ਮੇਰਾ ਸੋਚਿਆ ਜਾਵੇ।
ਚੱਲ ਆਜੋ ਪੁੱਛ ਲੈਂਦੇ।
ਹੋਈ ਆ ਜੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ?
ਇਹ ਟੋਟਲ ਜੀ 4 ਪਿੰਡਾਂ 'ਚ ਮੌਤਾਂ ਹੋਈਆਂ ਨੇ, ਮਰੜੀ ਕਲਾਂ, ਭੰਗਾਲੀ ਕਲਾਂ, ਥਰੀਏਵਾਲ, ਸਾਡਾ ਪਿੰਡ ਜੀ। ਟੋਟਲ 14 ਮੌਤਾਂ ਹੋਈਆਂ ਨੇ, ਜਿਹਦੇ 'ਚ ਇੱਕ ਮੌਤ ਮੇਰੇ ਪਿੰਡ ਤਲਵੰਡੀ ਘੁੰਮਣ ਹੋਈ ਹੈ।
ਤੁਹਾਡੇ ਪਿੰਡ ਦੇ ਕੀ ਨਾਮ?
ਉਹਦੇ ਬੇਟੇ ਦਾ ਨਾਂ ਜੀ ਅਮਰਪਾਲ ਸਿੰਘ ਸਾਨੂੰ ਬਲਕਾਰ ਸਿੰਘ ਜੀ, ਉਮਰ 35 ਸਾਲ ਜੀ।
ਕੀ ਕਹਿਣਾ ਚਾਹੁੰਦੇ ਜੀ, ਦੁਖਦਾਈ ਘਟਨਾ ਵਾਪਰੀ ਆ?
ਬਹੁਤ ਮਾੜੀ ਘਟਨਾ ਵਾਪਰੀ ਹੈ ਜੀ, ਛੋਟੇ ਛੋਟੇ ਬੱਚੇ ਨੇ ਤੇ ਪਰਿਵਾਰ ਦੇ। ਸਰ, ਮੇਰੀ ਤਾਂ ਅਪੀਲ ਹੈ ਪ੍ਰਸ਼ਾਸਨ ਨੂੰ ਵੀ ਇਹੋ ਜਿਹੇ ਜਿਹੜੇ ਲੋਕ ਦੇਸੀ ਦਾਰੂ ਵੇਚਦੇ ਆ, ਮਾੜੀ ਦਾਰੂ ਵੇਚਦੇ, ਜੋ ਵੀ ਦਾਰੂ ਵੇਚਦੇ ਨੇ, ਉਹਨਾਂ ਖਿਲਾਫ ਬਣਦੀ 302 ਦਾ ਪਰਚਾ ਦਰਜ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਗਾਂਹ ਵੀ ਅਕਲ ਆ
ਹਾਂਜੀ ਚੇਅਰਮੈਨ ਸਾਹਿਬ, ਕੀ ਗੱਲਬਾਤ ਹੋਈ ਹੈ ਜੀ?
ਇਹ ਜੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 5-6 ਮੌਤਾਂ ਹੋ ਗਈਆਂ ਨੇ।
ਸਕੇ ਵੀ ਦੇਸੀ ਦਾਰੂ ਜਾਂ ਮਾੜੀ ਦਾਰੂ ਨਾ ਵੇਚੀ ਜਾਵੇ। ਔਰ ਜਿਹੜੇ ਪੀਂਦੇ ਨੇ, ਮੇਰੀ ਉਹਨਾਂ ਨੂੰ ਅਪੀਲ ਹੈ,
ਤੁਹਾਡੇ ਪਿੰਡ ਜੀ?
ਹਾਂਜੀ,
ਭਰਾਓ ਦਾਰੂ ਛੱਡ ਦਿਓ,
ਹੋਰ ਕਿੱਥੇ ਕਿੱਥੇ ਹੋਈਆਂ ਜੀ?
ਦੋ ਤਿੰਨ ਬੰਦੇ ਹਸਪਤਾਲ ਨੇ ਤੇ ਥਰੀ ਵਾਲਾ ਸਾਡੇ
ਨਸ਼ੇ ਛੱਡ ਦਿਓ, ਸਰਕਾਰ ਇੱਕ ਲੱਗੀ ਨਸ਼ੇ ਛਡਾਉਣ ਤੋਂ, ਤੁਸੀਂ ਬਚੋ।
ਇਹ ਜਿਹੜੀ ਡੈਥ ਹੋਈ ਹੈ ਤੁਹਾਡੇ ਪਿੰਡੋਂ ਹੀ ਪੀਤੀ ਜਾਂ ਬਾਹਰੋਂ ਪੀਤੀ ਹੈ?
ਲਾਗੇ ਗੁਆਂਢੀ ਪਿੰਡ ਆ, ਇੱਕ ਭੰਗਾਲੀ ਆ, ਇੱਕ ਪਤਾਲਪੁਰੀ ਟੱਪਰੀ ਆ।
ਨਹੀਂ, ਬਾਹਰੋਂ ਪੀ ਗਿਆ ਜੀ ਇਹ।
ਹੋਰ ਵੀ ਜ਼ਖਮੀ ਆਇਆ?
ਟੱਪਰੀਆਂ 'ਚ ਵੀ ਆ ਜੀ?
ਨਹੀਂ, ਹੋਰ ਤਾਂ ਸਾਹਮਣੇ ਕੋਈ ਰਿਪੋਰਟ ਨਹੀਂ ਜੀ, ਅਸੀਂ ਲੋਕਾਂ ਦੇ ਡੋਰ ਟੂਰ ਘਰ ਲੋਕਾਂ ਦੇ ਘਰ ਗਏ
ਤਲਵੰਡੀ ਵੀ ਆ।
ਇਹ ਲਾਗੇ ਜਾ ਕੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਬਹੁਤ ਮੌਤਾਂ ਹੋ ਗਈਆਂ ਨੇ।
ਆ, ਪਤਾ ਕੀਤਾ, ਪਰ ਹੋਰ ਇਹੋ ਜਿਹੀ ਕੋਈ ਸਾਹਮਣੇ ਮਸਲਾ ਨਹੀਂ ਆਇਆ, ਮਾਮਲਾ ਨਹੀਂ ਆਇਆ ਕੋਈ ਵੀ।
ਬੜੀ ਦੁਖਦਾਈ ਘਟਨਾ ਆ।
ਇੱਕੋ ਹੀ ਮਾਮਲਾ ਹੈ, ਡੈਥ ਹੋ ਚੁੱਕੀ ਅਮਰਪਾਲ ਦੀ ਜੀ।
ਤੇ ਕਿੱਦਾਂ ਦੇ ਪਰਿਵਾਰ ਗਰੀਬ ਹੀ ਹੈਗੇ ਜਾਂ ਜੀ?
ਲਾਂਗੇ। ਪਰ ਜਿਹੜੇ ਮੇਨ ਮੁਲਜ਼ਮ ਸੀਗੇ, ਜਿਨ੍ਹਾਂ ਨੇ ਇੱਥੇ ਪਿੰਡਾਂ 'ਚ
ਗਰੀਬ ਪਰਿਵਾਰ ਨੇ।
ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਡਿਸਟ੍ਰੀਬਿਊਟ ਕੀਤੀ ਔਰ ਜਿਹੜਾ ਮੇਨ ਬੰਦਾ ਜਿਹੜਾ ਪਿੱਛੋਂ ਲੈ ਕੇ ਜਿਹਨੇ ਅੱਗੇ ਇਹਨਾਂ ਨੂੰ ਪ੍ਰੋਵਾਈਡ ਕੀਤੀ ਸੀ, ਉਹ ਅਰੈਸਟ ਹੋ ਚੁੱਕਾ ਆ ਔਰ ਸਫੀਸ਼ੀਐਂਟ ਐਵੀਡੈਂਸ ਸਾਡੇ ਕੋਲ
ਸਰਕਾਰ ਨੂੰ ਤਾਂ ਕੀ ਕਹਿਣਾ, ਡੀਸੀ ਮੈਡਮ ਇੱਥੇ ਆ, ਪ੍ਰਸ਼ਾਸਨ ਆਪ ਦਾ ਹੀ ਪੂਰੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ।
ਠੀਕ ਹੈ।
ਟੈਕਨੀਕਲੀ ਸਭ ਕੁਝ ਮਿਲ ਚੁੱਕਾ ਆ ਉਹ, ਔਰ ਉਹਨਾਂ ਨੂੰ ਸਖਤ ਤੋਂ ਸਖਤ ਅਸੀਂ
ਇਹ ਕਿਹੜੇ ਪਿੰਡ ਤੋਂ ਲਿਆਉਂਦੇ ਸ਼ਰਾਬ?
ਇਹਦੇ ਬਾਰੇ ਨਹੀਂ ਕੋਈ ਜਾਣਕਾਰੀ।
ਸਜ਼ਾ ਦਿਵਾਵਾਂਗੇ। ਸਰ, ਇਹ ਕਿੱਥੋਂ
ਇਹ।
ਇੱਕ ਲੇਡੀ ਵੀ ਗ੍ਰਿਫਤਾਰ ਵੀ ਆ ਸਰ?
ਦਾ ਜੀ? ਹਾਂ, ਇੱਕ ਲੇਡੀ ਵੀ ਗ੍ਰਿਫਤਾਰ ਹੋਈ ਆ, ਉਹ ਵੀ ਇਹ ਕੰਮ ਕਰਦੀ ਸੀ ਔਰ ਲੇਡੀ ਦੇ ਹਸਬੰਡ ਦੀ ਵੀ ਡੈਥ ਹੋ ਗਈ ਆ ਤੇ ਉਹ ਆਪ ਵੀ ਨਸ਼ੇ ਇਹੀ ਸ਼ਰਾਬ ਵੇਚਣ ਦਾ ਕੰਮ ਕਰਦੀ ਸੀ, ਉਹਨੂੰ ਵੀ ਅਰੈਸਟ ਕੀਤਾ।
ਮੈਡਮ ਜੀ, ਥਰੀਆਲ ਵੀ ਐਮਰਜੈਂਸੀ ਸੇਵਾਵਾਂ ਚਾਲੂ ਕਰੋ, ਉੱਥੇ ਸੇਵਾ ਕੋਈ ਨਹੀਂ ਚਾਲੂ।
ਸਰ, ਕਿੱਥੋਂ ਦੇ ਨੇ ਮੁਲਜ਼ਮ?
ਥਰੀਆਲ ਮੁੱਢਲਾ ਸਿਹਤ ਕੇਂਦਰ ਵਿਖੇ ਕੋਈ ਵੀ ਸੇਵਾ ਹੈ ਨਹੀਂ ਆ।
ਸਰ, ਮੁਲਜ਼ਮ ਜੀ ਇਹਨਾਂ ਪਿੰਡਾਂ ਦੇ ਜਿੱਥੇ ਅਨਫੋਰਚੂਨੇਟ ਇਨਸੀਡੈਂਟ ਹੋਇਆ ਔਰ ਜਿਹੜਾ ਮੇਨ ਕਿੰਗਪਿਨ ਆ ਪਿੱਛੇ, ਉਹ ਹਰਸ਼ਾ ਛੀਨਾ ਹੈ।
ਜੇ ਅੱਜ ਉਹ ਹੁੰਦਾ ਤੇ ਕੋਈ ਨਾ ਕੋਈ ਕਈ ਮਰੀਜ਼ ਬਚ ਵੀ ਸਕਦੇ ਸੀ।
ਤੇ ਹੁਣ ਤੱਕ ਕਿੰਨੀਆਂ ਮੌਤਾਂ ਹੋ ਚੁੱਕੀਆਂ ਜੀ ਜਾਂ
14 ਡੈਥ।
ਹਾਂ, ਅਸੀਂ ਆਨੇ ਵੀ ਤੁਹਾਡੇ ਧਿਆਨ ਦੇ ਵਿੱਚ
ਜ਼ਖਮੀ ਜਾਂ ਹੋਰ ਕੋਈ
ਹਾਂ,
ਲਿਆਉਣੇ
ਇਲਾਜ ਦਾ ਹਾਲਾਤ?
ਚਾਰ ਪੰਜ ਜਣੇ ਹਸਪੀਟਲ ਦਾਖਲ ਹੈਗੇ ਆ, ਉਹਨਾਂ ਦਾ ਇਲਾਜ ਚੱਲ ਰਿਹਾ ਆ।
ਚਾਹੁੰਦੇ ਆ।
ਬਾਕੀ ਪਿੰਡਾਂ 'ਚ ਅਨਾਉਂਸਮੈਂਟ ਰਾਤ ਵੀ ਹੋ ਗਈ ਸੀਗੀ ਕਿ ਜੇ ਕੋਈ ਬਿਮਾਰ ਆ ਤੇ ਸਿਵਲ ਐਡਮਿਨਿਸਟ੍ਰੇਸ਼ਨ, ਡੀਸੀ ਮੈਮ ਨੇ ਉਸ ਵੇਲੇ ਹਸਪੀਟਲ, ਡਾਕਟਰ, ਐਂਬੂਲੈਂਸ ਰਾਤ ਹੀ ਇੱਥੇ ਆ ਗਈਆਂ ਸੀਗੀਆਂ ਤੇ ਅਸੀਂ ਉਹਨਾਂ ਨੂੰ ਮੈਡੀਕਲ ਏਡ ਦੇਣੀ ਸ਼ੁਰੂ ਕਰਤੀ ਸੀ।
ਨਹੀਂ ਰਹੀ ਆ ਜੀ, ਟੀਮਾਂ
ਸਰ, ਕਿੰਨੇ ਪਿੰਡਾਂ ਦਾ ਮਾਮਲਾ ਆ ਚੁੱਕਾ ਹੈ ਸਾਹਮਣੇ ਹੁਣ ਤੱਕ?
ਚਾਰ ਪਿੰਡਾਂ।
ਸਰ, ਇੱਕ ਇਹ ਚੀਜ਼ ਕਨਫਰਮ ਹੋ ਗਈ ਹੈ ਕਿ ਜਿਹੜੀਆਂ ਮੌਤਾਂ ਹੋਈਆਂ ਨੇ ਇੱਕੇ ਸ਼ਰਾਬ ਦੇ ਨਾਲ ਹੋਈਆਂ ਕਿ ਵੱਖ ਇੱਕੋ ਸ਼ਰਾਬ।
ਹਾਂਜੀ, ਇੱਕੋ ਇੱਕੋ ਸ਼ਰਾਬ। ਇੱਕੋ ਸ਼ਰਾਬ। ਬਿਲਕੁਲ, ਇੱਕ ਹੀ ਬੰਦੇ ਜਿਨ੍ਹਾਂ ਨੇ ਸਪਲਾਈ ਕੀਤੀ ਸੀਗੀ, ਉਹਦੇ ਵੱਲੋਂ ਹੀ ਹੋਈਆਂ।
ਠੀਕ ਹੈ।
ਤੇ ਅਸੀਂ ਰਾਤ ਨੂੰ ਜਦੋਂ ਸਾਨੂੰ ਮੈਸੇਜ ਮਿਲਣਾ ਸ਼ੁਰੂ ਹੋਇਆ ਸੀ, ਅਸੀਂ ਉਸੇ ਟਾਈਮ ਤੇ ਆਪਣੀ ਮੈਡੀਕਲ ਟੀਮਸ ਅਸੀਂ ਡਿਪਿਊਟ ਕਰ ਦਿੱਤੀਆਂ ਸੀਗੀਆਂ ਤੇ ਅਸੀਂ ਕਾਫੀ ਲੋਕਾਂ ਨੂੰ ਜਿਹੜਾ ਹੈਗਾ ਹਸਪੀਟਲ ਵੀ ਪਹੁੰਚਾਇਆ ਸੀਗਾ। ਅਨਫੋਰਚੂਨੇਟਲੀ 14 ਲੋਕਾਂ ਦੀ ਡੈਥ ਹੋ ਚੁੱਕੀ ਹੈ ਤੇ ਤਾਂ ਜੋ ਇਹ ਡੈਥ ਕਾਊਂਟ ਹੋਰ ਨਾ ਵਧੇ, ਇਸ ਰੀਜ਼ਨ ਨਾਲ ਸਾਡੀਆਂ ਜਿਹੜੀਆਂ ਟੀਮਸ ਹੈਗੀਆਂ ਉਹ door to door medical teams doctor ਸਾਹਿਬਾਨ ਦੇ ਨਾਲ ਡੋਰ ਟੂ ਡੋਰ ਰਾਤ ਤੋਂ ਹੀ ਅਸੀਂ ਸਾਰੇ ਹੀ ਜਿਨ੍ਹਾਂ ਨੇ ਵੀ ਇਹ ਸੇਵਨ ਕੀਤਾ ਹੋਵੇ, ਭਾਵੇਂ ਉਹ ਸਿੰਪਟੋਮੈਟਿਕ ਨਾ ਵੀ ਹੋਣ, ਅਸੀਂ ਇਨਸਿਸਟ ਕਰ ਰਹੇ ਹਾਂ ਕਿ ਉਹਨਾਂ ਦਾ ਅਸੀਂ ਇੱਕ ਵਾਰੀ ਦਾਖਲ ਕਰਾ ਕੇ ਇੱਕ ਵਾਰੀ ਚੈੱਕਅਪ ਕਰਾ ਦਈਏ। ਜੇ ਉਹ ਠੀਕ ਹੋਣਗੇ ਤਾਂ ਬਹੁਤ ਵਧੀਆ ਗੱਲ ਹੈ ਜੀ, ਬਟ ਅਸੀਂ ਇਨਸਿਸਟ ਕਰ ਰਹੇ ਹਾਂ ਕਿ ਇੱਕ ਵਾਰੀ ਉਹਨਾਂ ਦੀ ਟ੍ਰੀਟਮੈਂਟ ਐਂਡ ਚੈੱਕਅਪ ਜ਼ਰੂਰ ਹੋਵੇ। ਸੋ ਸਾਡੀਆਂ ਟੀਮਾਂ ਤਾਂ ਰਾਤ ਦੀਆਂ ਇੱਥੇ ਹੀ ਮੌਜੂਦ ਨੇ ਜੀ ਪਿੰਡਾਂ ਦੇ ਵਿੱਚ ਤੇ ਜਿਹੜੇ ਮੇਨ ਬੰਦੇ ਸੀਗੇ ਉਹ ਆਲਰੇਡੀ ਗ੍ਰਿਫਤਾਰ ਵੀ ਹੋ ਚੁੱਕੇ ਹੈ ਤੇ ਵੱਡਾ ਐਕਸ਼ਨ ਜਿਹੜਾ ਹੈਗਾ ਪੁਲਿਸ ਤੇ ਐਕਸਾਈਜ਼ ਦੀ ਜੁਆਇੰਟ ਟੀਮਸ ਰਾਹੀਂ ਜਿਹੜਾ ਸਪਲਾਈ ਚੇਨ ਹੈ ਉਸ ਤੇ ਵੀ ਲਿੱਤਾ ਜਾ ਰਿਹਾ ਹੈਗਾ।
ਮੈਮ, ਤੁਸੀਂ ਪਰਿਵਾਰਾਂ ਨੂੰ ਵੀ ਮਿਲੇ ਹੋ, ਉਹਨਾਂ ਨੇ ਕੀ ਦੱਸਿਆ ਕਿ ਕਦੋਂ ਤੋਂ ਇਹ ਸਾਰਾ ਸਿਲਸਿਲਾ ਚੱਲ ਰਿਹਾ ਸੀ ਸ਼ਰਾਬ?
ਅਨਫੋਰਚੂਨੇਟਲੀ ਜਿਹੜੇ ਪਰਿਵਾਰ ਸੀਗੇ ਉਹ ਕਾਫੀ ਗਰੀਬ ਵਰਗ ਦੇ ਵੀ ਹੈਗੇ ਹੈ ਤੇ ਉਹ ਬੇਸਿਕਲੀ ਰੋਜ਼ਾਨਾ ਉਹਨਾਂ ਦੀ ਦਿਹਾੜੀ ਹੁੰਦੀ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਸੇਵਨ ਕੀਤਾ ਗਿਆ ਸੀਗਾ ਤੇ ਉਹ ਕਹਿੰਦੇ ਕਿ ਜਾਂ ਤਾਂ ਕੱਲ ਜਾਂ ਇੱਕ ਰਾਤ ਪਹਿਲਾਂ ਉਹਨਾਂ ਤੋਂ ਇਹ ਜਿਹੜੀ ਹੈ ਸੇਵਨ ਹੋਈ ਸੀਗੀ ਤੇ ਉਸ ਤੋਂ ਬਾਅਦ ਜਿਹੜੀ ਵੋਮਿਟਿੰਗ ਜਾਂ ਇਦਾਂ ਦੇ ਸਿੰਪਟਮਸ ਉਹਨਾਂ ਨੂੰ ਸ਼ੋ ਹੋਏ। ਸੋ ਕੁਛਾਂ ਨੇ ਤਾਂ ਆਪਣਾ ਹਿਸਾਬ ਨਾਲ ਇਲਾਜ ਇੱਥੇ ਜਿੱਦਾਂ ਲੋਕਲੀ ਕਰਾਉਣ ਦੀ ਕੋਸ਼ਿਸ਼ ਕੀਤੀ, ਬਟ ਜਦੋਂ ਨਹੀਂ ਹੋਇਆ ਫਿਰ ਸਾਨੂੰ ਸ਼ਾਇਦ ਉਸ ਟਾਈਮ ਰਾਤ ਨੂੰ ਕਾਲ ਆਣੀ ਸ਼ੁਰੂ ਹੋ ਗਈ ਸੀਗੀ। ਉਸ ਟਾਈਮ ਤੇ ਅਸੀਂ ਡਾਕਟਰ ਦੀ ਟੀਮ ਰਸ਼ ਕੀਤੀ।
ਜ਼ਿਆਦਾਤਰ ਜਿਹੜੇ ਲੋਕ ਮਰੇ ਨੇ ਉਹਨਾਂ ਦੇ ਸਿਰ ਤੇ ਹੀ ਘਰ ਚੱਲਦਾ ਸੀ ਤੇ ਕੋਈ ਉਹਨਾਂ ਦੇ ਲਈ ਕੋਈ
ਕੋਈ ਮਾਲੀ
ਦੇਖੋ, ਜਿਹੜੀ ਪੰਜਾਬ ਸਰਕਾਰ ਹੈ ਤੇ ਮਾਨਯੋਗ ਸੀਐਮ ਸਰ ਹੈ, ਉਹਨਾਂ ਦੇ ਕਲੀਅਰ ਦਿਸ਼ਾ ਨਿਰਦੇਸ਼ ਹੈਗੇ ਆ। ਅਸੀਂ ਪੂਰੀ ਤਰ੍ਹਾਂ ਫੈਮਿਲੀਜ਼ ਨਾਲ ਖੜੇ ਹਾਂ, ਉਹਨਾਂ ਨੂੰ ਹਰ ਪੱਖੋਂ ਅਸੀਂ ਮਦਦ ਕਰ ਰਹੇ ਹਾਂ, ਭਾਵੇਂ ਉਹਨਾਂ ਦੀ ਬੱਚਿਆਂ ਦੀ ਪੜ੍ਹਾਈ ਹੈਗੀ ਹੈ ਜਾਂ ਉਹਨਾਂ ਦੀ ਆਰਥਿਕ ਸਹਾਇਤਾ, ਅਸੀਂ ਉਹਨਾਂ ਨਾਲ ਖੜੇ ਹਾਂ। And most importantly, as of now ਵੀ ਸਾਡੀ ਟੀਮਸ ਇਹੀ ਟਰਾਈ ਕਰ ਰਹੀਆਂ ਕਿ ਇਹ ਹੁਣ ਹੋਰ ਚੀਜ਼ ਜਿਹੜੀ ਹੈ ਵਧੇ ਨਾ। ਅਸੀਂ ਹੁਣ ਵੀ ਡੋਰ ਟੂ ਡੋਰ ਜਾ ਰਹੇ ਹਾਂ because 24 ਘੰਟੇ ਹੁਣ ਵੀ ਸਾਡੇ ਲਈ ਥੋੜੇ ਜਿਹੇ ਉਹ ਹੁੰਦੇ ਕ੍ਰਿਟੀਕਲ। ਸੋ ਐਸ ਪਰ ਜਿਹੜੀ ਮੈਡੀਸਨ ਦੀ ਪ੍ਰੋਟੋਕਾਲ ਹੈ, ਅਸੀਂ ਹੁਣ ਵੀ ਲੋਕਾਂ ਨੂੰ ਇੱਕ ਵਾਰੀ ਅਬੰਡੈਂਟ ਕੌਸ਼ਨ ਦੇ ਰਾਹੀਂ ਅਸੀਂ ਹਸਪੀਟਲ ਲੈ ਜਾ ਰਹੇ ਹਾਂ।
ਹਸਪੀਟਲਾਈਜ਼ ਕਿੰਨੇ ਕੁ ਜਾਣੇ ਨੇ?
ਐਜ਼ ਆਫ now ਪੰਜ ਜਣੇ ਹਸਪਤਾਲ ਦੇ ਵਿੱਚ ਨੇ ਜੀ ਤੇ ਅਸੀਂ ਹੁਣ ਹੋਰ ਲੋਕ ਜਿਹੜੇ ਨੇ ਹੁਣ ਹੀ ਵੀ ਅਸੀਂ ਸ਼ਿਫਟ ਕੀਤੇ ਆ ਪਿੰਡ ਚੋਂ। ਸੋ ਅਸੀਂ ਲਗਾਤਾਰ ਵੈਦਰ ਸਿੰਪਟੋਮੈਟਿਕ ਹੈ, ਜਿੱਦਾਂ ਮੈਂ ਕਿਹਾ ਸਿੰਪਟੋਮੈਟਿਕ ਹੈ ਜਾਂ ਨਾ ਵੀ ਸਿੰਪਟੋਮੈਟਿਕ ਹੈਗੇ, ਅਸੀਂ ਇੱਕ ਵਾਰੀ ਉਹਨਾਂ ਨੂੰ ਜ਼ਰੂਰ ਚੈੱਕਅਪ ਕਰਾ ਰਹੇ ਹਾਂ। Thank you.